15 ਕਿੱਲੇ ਦੇ ਮਾਲਕ ਦੀ ਧੀ 4 ਕਿਲੋਮੀਟਰ ਤੁਰ ਕੇ ਆਈ। ਮੈਂ ਅੱਜ ਊਬਰ ਈਟ 'ਤੇ ਖਾਣੇ ਵਾਸਤੇ ਆਰਡਰ ਕੀਤਾ ਤੇ ਜਿਹੜਾ ਖਾਣਾ ਸੀ ਉਹ 50 ਕੁ ਮਿੰਟ ਦੀ ਦੇਰ ਨਾਲ ਆਇਆ। ਹੈਰਾਨੀ ਦੀ ਮਤਲਬ ਕੋਈ ਹੱਦ ਨਹੀਂ ਰਹੀ। ਮੈਂ ਜਦੋਂ ਵੇਖਿਆ ਵੀ 20 ਕੁ ਸਾਲ ਦੀ ਇੱਕ ਕੁੜੀ ਹੋਣੀ ਹੈ, ਵੀ ਉਹ ਪੈਦਲ ਚੱਲ ਕੇ ਖਾਣਾ ਦੇਣ ਆਈ। ਜਿਸ ਜਗ੍ਹਾ ਰੈਸਟੋਰੈਂਟ 'ਤੇ ਆਰਡਰ ਕੀਤਾ, ਉਹ ਮੇਰੇ ਘਰ ਤੋਂ ਪੂਰੇ 4 ਕਿਲੋਮੀਟਰ ਦੀ ਦੂਰੀ 'ਤੇ ਸੀ। ਊਬਰ ਦੀ ਐਪ ਦਿਖਾ ਰਹੀ ਸੀ ਵੀ ਜੋ ਵਰਕਰ ਖਾਣਾ ਦੇਣ ਆ ਰਿਹਾ ਹੈ, ਉਹ ਸਾਈਕਲ 'ਤੇ ਹੈ। ਪਰ ਉਦੋਂ ਲੜਕੀ ਆਈ, ਮੈਂ ਸਹਿਜੇ ਪੁੱਛਿਆ ਵੀ ਸਾਈਕਲ ਕਿੱਥੇ ਆ ਤੇਰਾ, ਵੀ ਤੇਰੇ ਸਾਈਕਲ ਹੋਣ 'ਤੇ ਮੈਨੂੰ ਜਿਹੜਾ ਉਹ ਦਿਖਾ ਰਿਹਾ ਸੀ ਐਪ ਵੀ ਤੂੰ ਸਾਈਕਲ 'ਤੇ ਆ। ਉਹ ਰੋਣ ਹੱਕਾ ਜਿਹਾ ਮੂੰਹ ਬਣਾ ਕੇ ਬੋਲੀ, ਵੀਰੇ ਮੈਂ ਊਬਰ 'ਤੇ ਸਾਈਕਲ ਤਾਂ ਪਾਇਆ, ਮੈਨੂੰ ਕਿਤੇ ਵੀ ਕੰਮ ਨਹੀਂ ਮਿਲ ਰਿਹਾ। Canada ਆਈ ਨੂੰ 2 ਮਹੀਨੇ ਹੋ ਗਏ, ਜਗ੍ਹਾ ਜਗ੍ਹਾ ਨੌਕਰੀ ਲੱਭੀ, ਕੋਈ ਨਹੀਂ ਰੱਖਦਾ। ਅੱਗੇ ਬੋਲੀ, ਵੀਰੇ ਮੈਂ ਸਾਈਕਲ ਨਾ ਭਰਦੀ ਤਾਂ ਇੱਥੇ ਵੀ ਕੰਮ ਨਹੀਂ ਮਿਲਣਾ ਸੀ। ਤੁਹਾਡੀ ਪਹਿਲੀ ਡਿਲੀਵਰੀ ਕਰ ਰਹੀ ਹਾਂ। ਇੰਨੀ ਠੰਡੀ ਹਵਾ ਚੱਲ ਰਹੀ ਹੈ, 50 ਮਿੰਟ ਤੁਰ ਕੇ ਆਈ। ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਯਾਰ, ਅੱਖਾਂ ਭਰ ਗਈਆਂ ਮੇਰੀਆਂ। ਮੈਂ ਸਾਰੀ ਵਾਰਤਾਲਾਪ ਸੁਣ ਕੇ ਕਿਹਾ, ਭੈਣੇ ਪੰਜਾਬ ਵਿੱਚੋਂ ਕਿੱਥੋਂ ਆ? ਕਹਿੰਦੀ, ਵੀਰੇ ਮੇਰਾ ਪਿੰਡ ਮਹਿਲ ਕਲਾਂ ਕੋਲ ਹੈ। ਮੇਰੇ ਬਾਪੂ ਕੋਲ 15 ਕਿੱਲੇ ਤੇ ਖੇਤੀਬਾੜੀ ਕਰਦੇ ਆ। ਘਰੇ ਮੈਂ ਕਦੀ ਡੱਕਾ ਨਹੀਂ ਤੋੜਿਆ ਸੀ, ਪਰ ਇੱਥੇ ਇੰਨੀ ਠੰਡ ਵਿੱਚ ਹਵਾ 'ਚ ਤੁਰ ਕੇ ਮੈਂ ਕੰਮ ਕਰ ਰਹੀ ਹਾਂ। ਮੁਟਿਆਰ ਨੂੰ ਕਿਹਾ ਵੀ ਉਹ ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਆਪਣਾ ਆਪ ਕਰ ਤੇ ਤੈਨੂੰ ਮੈਂ ਘਰ ਛੱਡ ਕੇ ਆਉਂਦਾ ਹਾਂ। ਆਹ ਲੈ $1000 ਤੇ ਬਾਕੀ ਤੈਨੂੰ ਕੱਲ੍ਹ ਤੋਂ ਗੈਸ ਸਟੇਸ਼ਨ 'ਤੇ ਕੰਮ ਮਿਲੇਗਾ, ਘੰਟੇ ਦੇ $18 ਹੋਣਗੇ। ਹੁਣ ਤੋਂ ਮਗਰੋਂ ਕਦੀ ਊਬਰ ਵਾਸਤੇ ਨਹੀਂ ਜਾਣਾ। ਸੱਚ ਜਾਣਿਓ, ਉਸ ਲੜਕੀ ਨੇ ਮੈਨੂੰ ਕਿਹਾ, ਵੀਰੇ ਮੇਰੇ ਡੈਡੀ ਨਾਲ ਗੱਲ ਕਰੋਗੇ, ਮੈਂ ਫੋਨ ਲਾਉਂਦੀ ਹਾਂ। ਮੈਂ ਕਿਹਾ ਵੀ ਲਿਆ ਕਰਵਾ ਪਹਿਲਾਂ, ਵੀ ਮੈਂ ਉਸ ਨਾਲ ਹੀ ਗੱਲ ਕਰ ਲੈਣਾ। ਲੜਕੀ ਨੇ ਸਾਰੀ ਕਹਾਣੀ ਆਪਣੇ ਪਿਤਾ ਨੂੰ ਦੱਸੀ, ਫਿਰ ਮੇਰੇ ਨਾਲ ਆਪਣੇ ਬਾਪੂ ਦੀ ਗੱਲ ਕਰਵਾਤੀ। ਉਕਤ ਲੜਕੀ ਨਾਲ ਪਿਤਾ ਕਹਿੰਦਾ, ਪੁੱਤਰਾ ਮੇਰੇ ਧੀਆਂ ਹੀ ਹਨ। ਰੱਬ ਨੇ ਪੁੱਤਰ ਦਿੱਤਾ ਸੀ ਜੋ ਇਸ ਤੋਂ 3 ਸਾਲ ਵੱਡਾ ਸੀ। 1.75 ਸਾਲ ਪਹਿਲਾਂ ਸੜਕ ਹਾਦਸੇ ਵਿੱਚ ਰੱਬ ਕੋਲ ਚਲਾ ਗਿਆ। ਹੁਣ ਰੱਬ ਨੇ ਤੇਰੇ ਰੂਪ ਵਿੱਚ ਪੁੱਤਰ ਦੇ ਦਿੱਤਾ ਮੈਨੂੰ। ਕਹਿੰਦਾ ਮੇਰੀ ਧੀ ਨੂੰ ਸੰਭਾਲ ਲੈਣਾ, ਸਾਡਾ Canada ਕੋਈ ਨਹੀਂ। ਮੈਂ ਬਾਪੂ ਦੀ ਗੱਲ ਸੁਣ ਕੇ ਕਿਹਾ, ਫਿਕਰ ਨਾ ਕਰੋ, ਹੁਣ ਇਸ ਦਾ ਭਰਾ ਹੈਗਾ, ਕਦੀ ਕੋਈ ਮੁਸ਼ਕਲ ਨਹੀਂ ਆਵੇਗੀ। ਉਸ ਬਾਪੂ ਨੂੰ ਇੱਕੋ ਸਾਹੇ ਅਣਗਿਣਤ ਦੁਆਵਾਂ ਦਿੱਤੀਆਂ ਮੈਨੂੰ। ਤੇ ਜਿੱਥੇ ਮੇਰੀ ਰੂਹ ਨੂੰ ਖੁਸ਼ੀ ਹੋਈ, ਉੱਥੇ ਨਾਲ ਨਾਲ ਦੁੱਖ ਹੋਇਆ ਕਿ ਰੱਬ ਇੰਜ ਕਿਉਂ ਕਰਦਾ।